ਹਾਂ, ਮੈਂ ਤਿਆਰ ਹਾਂ ਭਰਾਵਾ, ਉਡੀਕਣ ਡਿਆ ਤੁਹਾਨੂੰ। ਆ ਨਹਿਰ ਵਾਲੇ ਮੂੰਹ ਚੁੱਕਿਆ ਵਾ ਕਿ ਤੁਹਾਡੀ ਗੱਡੀ ਵੇਖਣ ਡਿਆ। ਹੂੰ ਹੂੰ ਆ ਜਾਓ, ਆ ਜਾਓ।
ਚੱਲ ਧੋ ਹੋ ਗਿਆ ਇਹ ਵੀ। ਮੈਂ ਏਦਾਂ ਕਰਦੀ, ਇੱਥੋਂ ਬੰਦ ਕਰ ਦਿੰਦੀ। ਇਹ ਮੈਨੂੰ ਲੱਗਦਾ ਫੇਰ ਚੱਲੇ ਆ ਗੱਡੀ ਲੈ ਕੇ। ਜੇ ਹੁਣ ਫੇਰ ਚੱਲ ਗਏ ਨਾ, ਤਾਂ ਫੇਰ ਉਹਨੇ ਛੱਤੀ ਛੱਤੀ ਗੱਲਾਂ ਕਰਨੀਆਂ, ਤੇ ਮੈਂ ਨਹੀਂ ਕਿਸੇ ਦੀਆਂ ਗੱਲਾਂ ਸੁਣਨੀਆਂ, ਮੈਂ ਕਹਿ ਹੀ ਆਉਣੀ ਆ।
ਹਾਂ ਹਾਂ।
ਤੁਸੀਂ ਕਿੱਥੇ ਚੱਲੇ ਹੁਣ?
ਮੈਂ ਚੱਲਿਆ ਸੀ ਮੈਚ ਤੇ।
ਆ ਗੱਡੀ ਤੇ ਜਾਣਾ?
ਨਹੀਂ ਨਹੀਂ, ਗੱਡੀ ਤੇ ਨਹੀਂ ਜਾਣਾ, ਮੁੰਡੇ ਲੈਣ ਆਉਣਗੇ ਮੈਨੂੰ।
ਆਹੋ, ਮੈਂ ਕਿਹਾ ਗੱਡੀ ਨਾ ਲੈ ਕੇ ਜਾਇਓ, ਫੇਰ ਦੀਦੀ ਨੇ ਛੱਤੀ ਛੱਤੀ ਗੱਲਾਂ ਕਰਨੀਆਂ ਤੇ ਮੈਂ ਨਹੀਂ ਹੁਣ ਕਿਸੇ ਦੀ ਵੀ ਸੁਣਨੀ।
ਉਹ ਦੀਦੀ ਦੀ ਤਾਂ ਆਦਤ ਬਣੀ ਆ।
ਆਹ ਦੇਖ ਲਓ, ਤੁਸੀਂ ਕੱਲ ਲੈ ਕੇ ਗਏ ਤੇ ਆ ਕਿੰਨੀ ਗੰਦੀ ਕਰਤੀ।
ਜੇ ਚੱਲਣੀ ਤੇ ਲਿਬੜਨੀ ਆ।
ਤੇ ਫਿਰ ਉਹਨੇ ਫੇਰ ਗੱਲਾਂ ਕਰਨੀਆਂ।
ਤੇ ਬਣਦੀ ਘਰੋਂ ਬਣਦੀ ਆ।
ਤੇ ਫੇਰ ਮੈਨੂੰ ਸੁਣਾਉਂਦੀ ਆ ਨਾ ਗੱਲਾਂ ਉਹ, ਤੇ ਮੈਂ ਨਹੀਂ ਹੁਣ ਸੁਣਨੀਆਂ ਕਿਸੇ ਦੀਆਂ ਵੀ ਗੱਲਾਂ।
ਉਹਨੂੰ ਕਹੀਂ ਜੋ ਗੱਲ ਕਰਨੀ ਮੇਰੇ ਨਾਲ ਕਰੇ ਗੱਲ।
ਆਹੋ, ਤੇ ਇਹਨੂੰ ਧੋ ਕੇ ਤੇ ਖੜੀ ਕਰ ਦਿਓ।
ਇਹ ਹੁਣ ਬਾਹਰੋਂ ਧੋਣੀ, ਮੈਂ ਕਿੱਦਾਂ ਧੋਣਾ ਇਹਨੂੰ?
ਆਹੋ, ਤੇ ਧਵਾ ਲਿਓ ਇਹਨੂੰ ਹੁਣ, ਆਹ ਦੇਖ ਲਓ ਕਿੰਨੀ ਗੰਦੀ ਹੋਈ।
ਚੱਲ ਠੀਕ ਆ, ਹੁਣ ਤੂੰ ਵੀ ਲੈਕਚਰ ਦੇਣ ਡੈ ਪਈ ਆ ਕਿ।
ਲੈ, ਲੈਕਚਰ ਕਾਹਦਾ ਆ, ਮੈਂ ਤੁਹਾਨੂੰ ਕਹਿਣ ਹੀ ਡਈ ਆ।
ਤੇ ਉਹ ਮੈਂ ਪਰਸ ਰੱਖਿਆ ਉੱਥੇ ਬਾਰੀ, ਸਾਂਭ ਲਈਂ।
ਕੋਈ ਗੱਲ ਨਹੀਂ, ਜਲਦੀ ਆ ਜਿਓ ਨਾਲੇ।
ਆਹੋ, ਪਰਸ ਨਿਕਲ ਜਾਂਦਾ ਨਾ ਉੱਥੇ ਮੈਚ ਮੂਚ ਤੇ।
ਚਲੋ ਠੀਕ ਆ, ਤੇ ਉਹ ਮੈਂ ਪੁੱਛਣਾ ਸੀਗਾ, ਕਿਹੜੀ ਅਲਮਾਰੀ 'ਚ ਰੱਖਿਆ?
ਉਹ ਯਾਰ, ਉੱਥੇ ਜਿੱਥੇ ਉਹ ਟੰਗੀ ਐ LCD ਜੀ।
ਲੈ ਦੱਸ, ਉਹ ਅਲਮਾਰੀ ਆ? ਉਹਨੂੰ LCD panel ਕਹਿੰਦੇ ਆ।
ਤੇ ਹੋਰ ਕੀ ਆ, ਅਲਮਾਰੀ ਹੁੰਦੇ ਆ, ਉਹ ਕੀ ਹੁੰਦਾ ਵਾ?
ਲੈ, ਮੈਨੂੰ ਸਹੀ ਨਾਮ ਦੱਸਿਆ ਕਰੋ ਨਾ, ਮੈਂ ਅਲਮਾਰੀ 'ਚ ਲੱਭੀ ਜਾਣਾ ਸੀ।
ਮੈਂ ਉਹਨੂੰ ਅਲਮਾਰੀ ਆਹਨਾ ਵਾ।
ਚਲੋ ਠੀਕ ਆ।
ਠੀਕ।
ਤੇ ਮੈਂ ਦੇਖ ਲੈਨੀ ਤੇ ਜਲਦੀ ਆ ਜਿਓ ਫੇਰ।
ਤੇ ਜਾਊਂਗਾ ਤੇ ਜਲਦੀ ਆਊਂਗਾ।
ਆਹੋ, ਚਲੋ ਠੀਕ ਹੈ, ਜਾਓ ਫਿਰ।
ਤੂੰ ਤੇ ਜੱਜ ਹੀ ਲੱਗ ਗਈ ਆ ਤੇ।
ਚੰਗਾ।
ਇਹ ਕਿੱਦਾਂ ਟਹਿਲਦੀ ਫਿਰਦੀ ਆ। ਸਾਡਾ ਵਾਰਾ ਪੈਰਾ ਤੇ ਐਵੇਂ ਹੀ ਲੰਘ ਗਿਆ ਹਨੇਰੇ 'ਚ ਹੀ। ਹੁਣ ਤੇ ਮਾਰ ਕੁੜੀਆਂ 2-2 ਸਾਲ ਚੂੜਾ ਹੰਢਾਉਂਦੀਆਂ ਤੇ ਮੈਂ ਐਵੇਂ ਸ਼ਦਾਈਆਂ ਵਾਂਗੂ 5-6 ਮਹੀਨੇ ਲਾ ਦਿੱਤਾ ਵੀ ਮੇਰਾ ਕਿਹੜਾ ਕੋਈ ਨਿਆਣਾ ਹੈਗਾ ਸੀ, ਜੇ ਮੈਂ ਪਾ ਵੀ ਲੈਂਦੀ ਤੇ ਮੈਨੂੰ ਕਿਹੜਾ ਕਿਸੇ ਨੇ ਕੁਛ ਕਹਿਣਾ ਸੀ। ਹੁਣ ਇਹਦੇ ਵੱਲ, ਚੂੜੇ ਵੱਲ ਵੇਖ ਵੇਖ ਕੇ ਤੇ ਮੇਰਾ ਵੀ ਜੀ ਕਰਦਾ ਮੈਂ ਵੀ ਚੂੜਾ ਪਾਵਾਂ, ਸਕੁੰਤਲਾ ਪਾਵਾਂ।
ਹਾਏ ਹਾਏ, ਆਹ ਕਿਹਦੀਆਂ ਇੰਨੀਆਂ ਬੜੀਆਂ ਗੁੱਡੀਆਂ ਪਈਆਂ ਆ ਇੱਥੇ? ਇਹ ਤਾਂ ਮੈਨੂੰ ਕਹਿੰਦੇ ਸੀਗੇ ਇਹਨਾਂ ਦੀ ਭੈਣ ਅਖੇ ਨਾਨਕਿਆਂ ਦੇ ਰਹਿੰਦੀ ਆ। ਆਹ ਪਤਾ ਨਹੀਂ ਕਿਹਦੀਆਂ ਇੰਨੀਆਂ ਬੜੀਆਂ ਗੁੱਡੀਆਂ ਰੱਖੀਆਂ ਆ। ਇਹਨਾਂ ਨੇ ਕੀ ਕਰਨੀਆਂ ਭਲਾ ਇੱਥੇ ਗੁੱਡੀਆਂ?
ਪਰ ਹੁਣ ਕਿਹਨੇ ਪਾਉਣ ਦੇਣਾ? ਆ ਮਾਈ ਸਾਡੀ ਨੇ ਤੇ ਗੱਲਾਂ ਕਰ ਕਰ ਹੀ ਮਾਰ ਦੇਣਾ ਵਾ। ਉਹਦੇ ਵੱਲ ਵੇਖ ਕੇ ਕਹਿਣਾ ਸੜ ਗਈ ਆ, ਪਰ ਇੰਨਾ ਨਹੀਂ ਪਤਾ ਰੀਝ ਦੀ ਕਿਹੜੀ ਗੱਲ ਹੁੰਦੀ, ਰੀਝ ਤੇ ਜਦੋਂ ਮਰਜ਼ੀ ਪੁਗਾ ਲੇ ਬੰਦਾ। ਕੀ ਲੱਭਣ ਡਈ ਆ?
ਕੁਛ ਨਹੀਂ ਦੀਦੀ, ਆ ਪਰਸ ਹੀ ਸੀਗਾ ਇਹਨਾਂ ਦਾ ਇੱਥੇ ਪਿਆ, ਉਹ ਦੇਖਣ ਡਈ ਤੇ ਆ ਮੈਨੂੰ ਗੁੱਡੀਆਂ ਲੱਭ ਗਈਆਂ ਇੱਥੋਂ। ਇਹ ਕਿਹਦੀਆਂ ਗੁੱਡੀਆਂ ਆ?
ਗੁੱਡੀਆਂ?
ਆਹੋ, ਤੁਸੀਂ ਕੁੜੀ ਤੇ ਹੈ ਨਹੀਂ ਘਰ 'ਚ ਕੋਈ, ਤੇ ਆ ਗੁੱਡੀਆਂ ਕਿੱਦਾਂ ਰੱਖੀਆਂ ਇੱਥੇ?
ਹਾਏ ਹਾਏ, ਹੁਣ ਤੈਨੂੰ ਮੈਂ ਕੀ ਦੱਸਾਂ ਵੀ ਇਹ ਕਿਹਦੀਆਂ ਗੁੱਡੀਆਂ।
ਕਿੰਨੀਆਂ ਸੋਹਣੀਆਂ ਆ।
ਇਹ ਨਾ ਜਦੋਂ ਮੈਂ ਮੇਲੇ ਮੂਲੇ ਜਾਂਦੀ ਹੁੰਦੀ ਸੀ ਨਾ, ਉੱਥੋਂ ਫੜ ਲਿਆਂਦੀਆਂ। ਮੈਨੂੰ ਵੀ ਰੀਝ ਜੀ ਆ ਗਈ। ਬਚਪਨ ਵਿੱਚ ਕਿਸੇ ਨੇ ਰੀਝਾਂ ਤੇ ਪੂਰੀਆਂ ਕੀਤੀਆਂ ਨਹੀਂ, ਏਦਾਂ ਹੀ ਬਚਪਨ ਲੰਘ ਗਿਆ। ਅਸੀਂ ਤੇ ਉਹ ਤੀਲਿਆਂ ਦੀਆਂ ਗੁੱਡੀਆਂ ਬਣਾ ਲੈਂਦੇ ਹੁੰਦੇ ਸੀ ਤੇ ਤੀਲਿਆਂ ਦੀਆਂ ਮਈਆਂ ਬਣਾ ਲਈਦੀਆਂ ਸੀ, ਪੱਤਿਆਂ ਦੀਆਂ ਵੀ, ਹਨਾ? ਤੈਨੂੰ ਪਤਾ ਵਾ ਕਿ ਨਹੀਂ ਸੱਚ ਤੈਨੂੰ ਕਿੱਥੋਂ ਪਤਾ ਹੋਣਾ, ਤੂੰ ਤੇ ਮੇਰੇ ਨਾਲੋਂ ਕਿਤੇ ਛੋਟੀ ਆ।
ਆਹੋ ਆਹੋ ਦੀਦੀ।
ਤੁਹਾਨੂੰ ਤੇ ਗੁੱਡੀਆਂ ਗੱਡੀਆਂ ਮਿਲ ਜਾਂਦੀਆਂ ਸੀ ਨਾ, ਅਸੀਂ ਘੱਟ ਹੀ ਲਿਆਉਂਦੇ ਹੁੰਦੇ ਤੇ ਨਾ ਮਿਲਦੀਆਂ ਹੀ ਹੁੰਦੀਆਂ ਤੇ ਨਾ ਮਾਂ ਪਿਓ ਬਾਹਰ ਹੀ ਜਾਣ ਦਿੰਦੇ ਹੁੰਦੇ ਸੀ।
ਆਹੋ, ਇਹ ਤੇ ਹੈ।
ਹਾਂ, ਤੇ
ਮੈਨੂੰ ਵੀ ਬੜਾ ਸ਼ੌਂਕ ਆ ਓਦਾਂ ਗੁੱਡੀਆਂ ਦਾ ਨਾ, ਮੈਨੂੰ ਵੀ ਬੜੀਆਂ ਸੋਹਣੀਆਂ ਲੱਗਦੀਆਂ। ਬੇਸ਼ੱਕ ਦੀ ਆਪਾਂ ਵੱਡੀਆਂ ਹੋ ਗਈਆਂ, ਪਰ ਰੀਝਾਂ ਤਾਂ ਸਾਡੀਆਂ ਓਦਾਂ ਦੀਆਂ ਹੀ ਆ ਨਾ।
ਆਹੋ, ਤੇ ਫਿਰ ਮੈਂ ਜਦੋਂ ਹੁਣ ਕਿਤੇ ਕਿੱਦਾਂ ਮੇਲੇ ਮੂਲੇ 'ਚ ਗਈ ਨਾ, ਤੇ ਫਿਰ ਮੈਂ ਉੱਥੋਂ ਲੈ ਆਈ। ਮੈਂ ਕਿਹਾ ਚੱਲ ਮੈਂ ਵੀ ਰੀਝਾਂ ਲਾ ਲੂੰਗੀ ਹੁਣ, ਮੈਂ ਵੀ ਗੁੱਡੀਆਂ ਵੇਖ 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 ਕੇ, ਤੇ ਤਾਂ ਕਰਕੇ ਫਿਰ ਮੈਂ ਵਾਹਵਾ ਹਰੀਆਂ ਚੁੱਕ ਲਿਆਂਦੀਆਂ। ਵੇਖ ਹਾਂ ਕਿੰਨੀਆਂ ਰੱਖੀਆਂ ਮੈਂ ਲਿਆ ਲਿਆ ਕੇ।
ਉਹ ਤੇ ਮੈਂ ਇਹਨਾਂ ਦਾ ਪਰਸ ਲੱਭਣ ਡਈ ਸੀਗੀ ਤੇ ਆ ਮੈਂ ਦੇਖਿਆ ਖੋਲ ਕੇ ਤੇ ਵਿੱਚ ਕਿੰਨੀਆਂ ਗੁੱਡੀਆਂ।
ਤੂੰ ਵੀ ਭਾਵੇਂ ਦਿਲ 'ਚ ਸੋਚਦੀ ਹੋਵੇਂ ਦੀਦੀ ਦੇ ਕਿੱਦਾਂ ਦੇ ਸ਼ੌਂਕ ਆ। ਕੀ ਦੱਸਾਂ, ਉਦੋਂ ਮੈਂ ਨਾ ਕੁਛ ਵੀ ਨਹੀਂ ਖੇਡਿਆ, ਏਦਾਂ ਹੀ ਉਂਤਰੀਆਂ ਕਿਆਰੀਆਂ ਜਿਹੀਆਂ ਬਣਾ ਲੈਣੀਆਂ, ਮਿੱਟੀ ਦੇ ਭਾਂਡੇ ਬਣਾ ਲੈਣੇ, ਪ੍ਰੈਸਾਂ ਤੱਕ ਬਣਾਈਆਂ, ਫਰਿੱਜਾਂ ਤੱਕ ਬਣਾਈਆਂ ਅਸੀਂ ਮਿੱਟੀ ਦੀਆਂ।
ਆਹੋ ਦੀਦੀ।
ਤੇ ਇਹੋ ਜਿਹੀ ਕਦੀ ਰੀਝ ਪੂਰੀ ਨਹੀਂ ਕੀਤੀ ਤੇ ਹੁਣ ਕਰ ਲਈ ਆ। ਹੁਣ ਮੇਰੇ ਮਨ 'ਚ ਰੀਝ ਆਈ, ਜਿੱਥੇ ਜਾਂਦੀ ਆ ਉੱਥੋਂ ਹੀ ਚੁੱਕ ਲਿਆਉਂਦੀ ਤੇ ਵੇਖ ਇੱਕ ਵੀ ਨਹੀਂ ਲਿਆਂਦੀ, ਚਾਰ ਚਾਰ ਪੰਜ ਪੰਜ ਇਕੱਠੀਆਂ ਕੀਤੀਆਂ। ਮੇਰਾ ਵੀ ਦਿਮਾਗ ਸੱਚੀ ਤੇ ਰੱਖ ਵੀ ਤੇਰੇ ਸਾਹਮਣੇ ਦਿੱਤੀ।
ਵਧੀਆ ਦੀਦੀ, ਸੋਹਣੀਆਂ ਲੱਗਦੀਆਂ ਪਈਆਂ। ਕੋਈ
ਚੱਲ ਕਿਤੇ ਹੁਣ ਤੂੰ ਵੀ ਵੇਖ ਵੂਖ ਲਿਆ ਕਰੀਂ, ਹੈਨਾ, ਖੇਡ ਲਿਆ ਕਰੀਂ।
ਆਹੋ, ਮੈਂ ਖੇਡਣਾ ਹੁਣ ਕੇ।
ਤੇ ਫੇਰ ਕੀ ਆ?
ਲੈ ਦੀਦੀ, ਹੁਣ ਚੰਗਾ ਥੋੜੀ ਲੱਗਦਾ।
ਤੇਰਾ ਤੇ ਚੂੜਾ ਹੀ ਬੜਾ ਚਮਕਦਾ ਵਾ ਤੇ ਸੋਹਣਾ ਬੜਾ ਲੱਗਦਾ। ਇਹ ਕਿੰਨੇ ਦਾ ਆਇਆ ਸੀ ਭਲਾ?
ਪਤਾ ਨਹੀਂ ਦੀਦੀ, ਆ ਮਾਮੇ ਹੀ ਲੈ ਕੇ ਆਏ ਸੀ, ਮੈਨੂੰ ਤਾਂ ਪਤਾ ਵੀ ਨਹੀਂ। ਵਿਆਹ ਦਾ ਕਿਹੜਾ ਕੋਈ ਹੱਜ ਸੀਗਾ। ਇੰਨੀ ਕਾਹਲੀ ਪਾਈ ਸੀ ਵਿਚੋਲਨ ਨੇ, ਜਲਦੀ ਕਰੋ, ਜਲਦੀ ਕਰੋ। ਮੈਨੂੰ ਤਾਂ ਬਿਲਕੁਲ ਹੀ ਮਜ਼ਾ ਨਹੀਂ ਆਇਆ ਆਪਣੇ ਵਿਆਹ ਦਾ। ਅੱਧੀਆਂ ਰੀਝਾਂ ਤੇ ਮੇਰੀਆਂ ਵਿੱਚੇ ਹੀ ਰਹਿ ਗਈਆਂ।
ਹਾਏ ਹਾਏ, ਤੇਰੇ ਨਾਲ ਵੀ ਇਦਾਂ ਹੀ ਹੋਇਆ ਵਾ?
ਤੇ ਹੋਰ ਦੀਦੀ, ਆ ਸੂਟ ਸੀਗੇ ਦੋ ਚਾਰ ਜਿਹੜੇ ਸਵਾ ਲਏ ਆ ਕਾਹਲੀ ਕਾਹਲੀ ਚ, ਉਹ ਵੀ ਚੱਲ ਚੰਗੀ ਸੀਗੀ ਟੇਲਰ ਜਿਹਨੇ ਸੀ ਕੇ ਤੇ ਦੇ ਦਿੱਤੇ ਟਾਈਮ ਨਾਲ, ਨਹੀਂ ਤੇ ਮੈਨੂੰ ਤਾਂ ਨਾ ਇੰਨਾ ਗੁੱਸਾ ਚੜ੍ਹਨ ਡਿਆ ਸੀਗਾ ਨਾ, ਇੰਨੀਆਂ ਮੈਂ ਰੀਝਾਂ ਲਾਈਆਂ ਸੀ ਵਿਆਹ ਨੂੰ, ਇਦਾਂ ਕਰਨਾ, ਓਦਾਂ ਕਰਨਾ, ਸਾਰੀਆਂ ਰੀਝਾਂ ਹੀ ਮੇਰੀਆਂ ਵਿੱਚੇ ਰਹਿ ਗਈਆਂ।
ਮੈਂ ਕਿਹਾ ਖਰੇ ਮੇਰੇ ਨਾਲ ਹੀ ਏਦਾਂ ਹੋਇਆ ਵਾ। ਇਹ ਜਦੋਂ ਵਿਆਹ ਹੁੰਦੇ ਨਾ, ਪਤਾ ਨਹੀਂ ਕਾਹਤੋਂ ਇੰਨੀਆਂ ਕਾਹਲੀਆਂ ਕਰਦੇ ਆ। ਐਂ ਜਿੱਦਾਂ ਕਿਤੇ ਭੱਜ ਜਾਣਾ ਹੁੰਦਾ। ਦੱਸ, ਜਦੋਂ ਵੇਖ ਹੀ ਲਈ ਤੇ ਕਰ ਹੀ ਦੇਣਾ ਹੁੰਦਾ ਇੱਕ ਨਾ ਇੱਕ ਦਿਨ।
ਤੇ ਹੋਰ ਕੀ ਦੀਦੀ, ਮੇਰੇ ਤਾਂ ਵਿਆਹ ਦਾ ਚਾਅ ਹੀ ਮਰ ਗਿਆ ਸਾਰਾ।
ਤੇਰੇ ਵੱਲ ਵੇਖ ਵੇਖ ਕੇ ਨਾ ਹੁਣ ਮੇਰਾ ਵੀ ਜੀ ਕਰਨ ਡਿਆ ਵੀ ਮੈਂ ਵੀ ਇਹੋ ਜਿਹਾ ਇੱਕ ਲੈ ਆਵਾਂ ਚੂੜਾ।
ਲੈ ਦੀਦੀ, ਫਿਰ ਕੀ ਆ, ਪਾ ਲਓ ਤੁਸੀਂ, ਪਾਉਂਦੀਆਂ ਹੀ ਆ ਇੱਥੇ ਵਿਆਹੀਆਂ।
ਮੈਨੂੰ ਤੇਰੇ ਜੇਠ ਨੇ ਨਹੀਂ ਪਾਉਣ ਦੇਣਾ, ਉਹਨੇ ਕਹਿਣਾ ਉਹਦੇ ਵੱਲ ਵੇਖ ਵੇਖ ਰੀਸਾਂ ਕਰਨ ਲੱਗ ਗਈ ਆ।
ਲੈ ਦੀਦੀ, ਨਿਆਣਿਆਂ ਵਾਲੀਆਂ ਪਾਈ ਫਿਰਦੀਆਂ ਆ, ਫਿਰ ਕੀ ਆ, ਲਿਆਓ ਤੁਸੀਂ ਵੀ।
ਠੀਕ ਆ, ਜਿਹੜੇ ਤੂੰ ਕੰਮ ਆਈ ਕਰ ਲਾ, ਉਹਨੇ ਫੇਰ ਗੁੱਸਾ ਕਰਨਾ ਹੀ ਆ।
ਆਹੋ ਸੱਚ, ਮੈਂ ਪਰਸ ਲੱਭਣ ਨੀ, ਪਤਾ ਨਹੀਂ ਕਿੱਥੇ ਰੱਖਤਾ ਇਹਨਾਂ ਨੇ। ਆ ਇਹਦੇ ਵਿੱਚ ਪਿਆ ਆ।
ਅਮਨ।
ਹਾਂਜੀ ਦੀਦੀ।
ਮਨਜੋਤ ਤੇ ਬਾਹਰ ਵਾ?
ਆਹੋ, ਆ ਨਾ ਮੈਂ ਅੰਦਰ ਰੱਖਣ ਚੱਲੀ ਸੀ, ਇਹ ਕਹਿੰਦੇ ਸਾਂਭ ਕੇ ਰੱਖ ਦੇ, ਨਾਲ ਨਹੀਂ ਲੈ ਕੇ ਜਾਣਾ, ਉੱਥੇ ਫਿਰ ਗਵਾਚ ਜਾਂਦਾ ਹੁੰਦਾ।
ਹਾਏ ਰੱਬਾ, ਇਹ ਤੇ ਕੁੜੀ ਚਲਾਕ ਹੀ ਬੜੀ ਆ। ਸਾਨੂੰ ਤੇ ਅੱਜ ਤੱਕ ਨਹੀਂ ਸਾਂਭਣ ਦਾ ਪਤਾ ਲੱਗਾ ਵੀ ਚੀਜ਼ ਸਾਂਭੀ ਦੀ ਕਿੱਦਾਂ ਵਾ। ਸਾਡੇ ਘਰ ਵਾਲੇ ਦਾ ਇੱਥੇ ਇੱਥੇ ਜਿੱਥੇ ਮਰਜ਼ੀ ਪਿਆ ਰਹਿੰਦਾ ਵਾ। ਇਹੋ ਮੱਤਾਂ ਦਿੰਦੀ ਹੋਣੀ ਵੀ ਮੈਂ ਸਾਂਭ ਕੇ ਰੱਖਦੀ ਆ, ਅੱਗੇ ਤੇ ਇੱਥੇ ਹੀ ਪਿਆ ਰਹਿੰਦਾ ਹੁੰਦਾ ਸੀ। ਦੱਸ ਵੀ ਇੱਥੇ ਕੋਈ ਚੋਰੀ ਕਰਨ ਲੱਗਾ ਵਾ? ਇਹਦਾ ਮਤਲਬ ਤੇ ਇਹੋ ਹੀ ਆ ਨਾ ਵੀ ਅਸੀਂ ਚੋਰ ਵਾਂ। ਅੱਜ ਕੱਲ ਦੀਆਂ ਕੁੜੀਆਂ ਤੋਂ ਤੇ ਰੱਬ ਹੀ ਫਨਾਹ ਵਾ।
ਮਾਤਾ, ਕੀ ਗੱਲ, ਬੜੀ ਉਦਾਸ ਜਿਹੀ ਬੈਠੀ ਆ?
ਨਹੀਂ, ਉਦਾਸ ਤੇ ਨਹੀਂ, ਓਦਾਂ ਹੀ ਬੈਠੀ ਆਂ।
ਪਤਾ ਲੱਗਣ ਡਿਆ ਵਾ, ਉਹਨੂੰ ਡਈ ਹੋਣੀ ਬੱਕਰੀ ਜਿਹੀ ਨੂੰ ਯਾਦ ਡਏ ਕਰਨ ਅੱਜ।
ਪੁੱਤ, ਕਿਤੇ ਧੀਆਂ ਵੀ ਭੁੱਲਦੀਆਂ ਵਾ।
ਨਹੀਂ, ਯਾਦ ਆਈ ਕਿਹੜੀ ਗੱਲੋਂ ਆ? ਪਤਾ ਲੱਗੇ ਕੁਛ?
ਐਵੇਂ ਹੀ ਇਸ ਤਰ੍ਹਾਂ ਬੈਠਿਆਂ ਹੀ।
ਲੈ, ਬੈਠਿਆਂ ਤਾਂ ਨਹੀਂ ਯਾਦ ਆਉਂਦੀ। ਕੋਈ ਗੱਲ ਹੋਈ ਫੇਰ ਹੁਣ?
ਨਹੀਂ, ਗੱਲ ਤਾਂ ਕੋਈ ਨਹੀਂ ਹੋਈ। ਮੈਂ ਗਈ ਸੀ ਤੇ ਉਹ ਗੁੱਡੀਆਂ ਜਿਹੀਆਂ ਲੈ ਕੇ ਤੇ ਨਿੱਕੀ ਜਿਹੜੀ ਵਹੁਟੀ ਉਹ ਡਈ ਸੀ ਪੁੱਛਣ ਬਲਜੀਤ ਨੂੰ।
ਆ ਤੇ ਬਲਜੀਤ ਨੇ ਭਲਾ ਗੁਜ਼ਾਰਤਾ ਹੋਣਾ, ਬਲਜੀਤ ਨੇ ਦੱਸਤਾ ਹੋਣਾ ਉਸ ਵੇਲੇ ਸਾਰੀ ਗੱਲਬਾਤ।
ਨਹੀਂ, ਉਹ ਤੇ ਮੌਕਾ ਸਾਂਭ ਹੀ ਗਈ ਆ। ਆਂਦੀ ਮੈਂ ਲਿਆਂਦੀਆਂ ਸੀ।
ਇਹ ਕਿੱਦਾਂ ਹੋ ਗਿਆ?
ਪਤਾ ਨਹੀਂ, ਉਹਦੇ ਵੀ ਮਨ ਚ ਆਈ ਹੋਊਗੀ ਕੋਈ ਗੱਲ।
ਤੇ ਆਈ ਆ ਨਾ ਉਹਦੇ ਮਨ ਚ ਗੱਲ ਦੀ, ਇੱਕ ਵਾਰੀ ਸਾਂਭ ਲਈ ਆ ਉਹਨੇ। ਤੇ ਉੱਠ ਮਾਤਾ, ਤੈਨੂੰ ਅੱਗ ਲਾ, ਪੱਛੀ ਲਾ, ਸਾਰਾ ਕੁਝ ਕੱਢ ਕੇ ਨਾ ਬਾਹਰ ਤੇ ਧੂੰਆਂ ਲਾ ਉਹਦਾ।
ਨਾ ਪੁੱਤ, ਇੰਨੀਆਂ ਮਹਿੰਗੀਆਂ ਖਰੀਦੀਆਂ ਸੀ ਉਹਨੇ, ਅੱਗ ਲਾਉਣ ਨੂੰ ਥੋੜੀਆਂ ਖਰੀਦੀਆਂ ਸੀ।
ਕਿੰਨੀਆਂ ਕੁ ਮਹਿੰਗੀਆਂ ਐ? ਜੇ ਸਾਡੀ ਉਹਨੇ ਇੱਜ਼ਤ ਨਹੀਂ ਵੇਖੀ ਤੇ ਗੁੱਡੀਆਂ ਉਹਨੂੰ ਮਹਿੰਗੀਆਂ ਵਾ।
ਚੱਲ ਕੋਈ ਨਹੀਂ, ਕਿਤੇ ਰੱਖ ਦਿੰਨੇ ਆ ਜਿਹੜੀਆਂ ਵੀ ਵੇਖਣ ਨਾ ਕੋਈ, ਕਿਤੇ ਮੈਂ ਰੱਖ ਦਿੰਨੀ ਆ।
ਉਹਨੂੰ ਲੁਕਾ ਦੇ ਕਿਤੇ।
ਉਹ ਨੀ
ਦਿਖਣੀ ਨਹੀਂ ਚਾਹੀਦੀ ਸਾਹਮਣੇ ਮੈਨੂੰ। ਅੰਨੇ ਦੇ ਆਂਢ ਗੁਆਂਢ ਨਿਆਣੇ ਹੁੰਦੇ ਖੇਡਣ, ਉਹਨਾਂ ਨੂੰ ਫੜਾ ਦਿਆ ਕਰ।
ਨਹੀਂ, ਦੇਣ ਨੂੰ ਪੁੱਤ ਜੀ ਕਰਦਾ ਮੇਰਾ।
ਫਿਰ ਕਲਾ ਪਊ, ਫਿਰ ਚੰਗੀ ਰਹੇਂਗੀ।
ਨਹੀਂ ਪੈਂਦੀ ਕਲਾ।
ਤੇ ਮੈਂ ਆਪ ਹੀ ਕਰਦਾ, ਤੇਰੇ ਕੋਲ ਨਹੀਂ ਕੱਖ ਵੀ ਹੋਣਾ ਮਾਤਾ।
ਅੱਗ ਨਾ ਲਾਵੀਂ ਤੇ ਕਿਤੇ ਓਦਾਂ ਰੱਖ ਦੇ।
ਇਹ ਨਹੀਂ ਪਤਾ ਵੀ ਇੱਥੇ ਹੀ ਸਾਰੀ ਦਿਹਾੜੀ ਵੜੇ ਰਹਿਣਾ ਵਾ ਤੇ ਮੈਂ ਆਪਣਾ ਕਮਰਾ ਹੀ ਝਾੜ ਲਾਂ। ਬਟੂਆ ਸਾਂਭਣ ਦਾ ਪਤਾ ਹੀ ਓ, ਹੋਰ ਨਹੀਂ ਉਹ ਕਾਹੇ ਦਾ ਪਤਾ। ਜੇ ਬਟੂਆ ਸਾਂਭਣਾ ਵਾ ਤੇ ਸਟੋਰ 'ਚ ਕਾਹਨੂੰ ਵੜਨ ਡਈ ਆ? ਕੋਈ ਸੁਰੰਗ ਪੁੱਟ ਲੈ, ਉਹਦੇ ਵਿੱਚ ਵਾੜ ਦੇ। ਪਤਾ ਨਹੀਂ ਕਿਹਦਾ ਫੋਨ ਆਉਂਦਾ, ਆਪੇ ਚੁੱਕ ਲੂਗੀ। ਆਹ ਕੀ ਆ? ਹਾਏ, ਇੱਥੋਂ ਤੇ ਮੈਂ ਰੋਜ਼ ਸਫਾਈ ਕਰਦੀ ਆ। ਆਹ ਕੀ ਆ?
ਦੀਦੀ, ਕੀ ਆ?
ਆ ਕੋ ਖਾਧਾ ਵਾ, ਆ ਵਿੱਚ ਕੈਚਅਪ ਵੀ ਪਿਆ ਵਾ।
ਨਹੀਂ ਦੀਦੀ, ਪਹਿਲਾਂ ਦਾ ਪਿਆ ਹੋਣਾ ਕਿਤੇ, ਆਪਾਂ ਕੀ ਖਾਣਾ ਦੱਸ, ਤੁਹਾਡੇ ਤੋਂ ਚੋਰੀ ਖਾਣਾ ਕੁਛ?
ਹਾਏ ਹਾਏ, ਪਹਿਲਾਂ ਤਾਂ ਇਹਨੂੰ ਪੈਰ ਲੱਗੇ ਸੀ ਜਿਹੜਾ ਆਪੇ ਆਣ ਕੇ ਇਹਦੇ ਵਿੱਚ ਵੜ ਗਿਆ। ਮੈਂ ਤੇ ਰੋਜ਼ ਸਫਾਈ ਕਰਦੀ ਆ, ਰੋਜ਼ ਝਾੜਦੀ ਆ ਨੁਕਰਾਂ ਨਾਕਰਾਂ ਤੱਕ, ਤੇ ਇਹ ਕਿੱਥੋਂ ਆ ਗਿਆ ਭਲਾ?
ਨਹੀਂ ਨਹੀਂ ਦੀਦੀ, ਪਹਿਲਾਂ ਦਾ ਹੋਣਾ ਕਿਤੇ।
ਹਾਏ ਨੀ, ਵਿੱਚ ਆਵੇ ਖੀਰਾ ਵੀ ਪਿਆ ਈ ਓ।
ਉਹ ਨਹੀਂ ਦੀਦੀ, ਪਹਿਲਾਂ ਦਾ ਹੀ ਆਏ ਪਿਆ ਇੱਥੇ। ਦੱਸ, ਉਹ ਮੈਂ ਭਲਾ ਦੱਸ ਤੁਹਾਡੇ ਤੋਂ ਚੋਰੀ ਖਾਣਾ?
ਨਹੀਂ, ਆ ਬਰਗਰ ਦੀ ਸਮੈਲ ਆਈ ਵਿੱਚੋਂ ਮੈਨੂੰ।
ਦੀਦੀ, ਪਹਿਲਾਂ ਦਾ ਹੀ ਪਿਆ ਹੋਣਾ ਆ, ਦੱਸ ਆ ਨਹੀਂ ਸਕਦੀ ਫੇਰ ਮੁੜ ਕੇ?
ਮੈਨੂੰ ਸੱਚੀ ਸੱਚੀ ਦੱਸ ਦੇ ਜੇ ਬਰਗਰ ਖਾਧਾ ਵਾ ਤੇ।
ਨਹੀਂ ਦੀਦੀ, ਦੱਸ ਮੈਂ ਭਲਾ ਤੁਹਾਡੇ ਤੋਂ ਚੋਰੀ ਰੱਖਣਾ?
ਚੋਰੀ ਤੇ ਕੀਤੀ ਆ, ਹੁਣ ਮੰਨ ਚਾਹੇ ਨਾ ਮੰਨ। ਕਿੰਨੇ ਲਿਆ ਕੇ ਦਿੱਤਾ ਸੀ?
ਹਾਏ ਹਾਏ ਦੀਦੀ, ਮੈਂ ਨਹੀਂ ਖਾਧਾ ਬਰਗਰ, ਜੇ ਖਾਧਾ ਹੁੰਦਾ ਤੇ ਦੱਸ ਹੀ ਦੇਣਾ ਸੀ, ਇਹ ਚ ਕਿਹੜਾ ਲੁਕੋ ਰੱਖਣਾ ਭਲਾ।
ਹਾਏ ਹਾਏ ਨੀ, ਮੈਨੂੰ ਤੇ ਚੇਤਾ ਆ ਗਿਆ ਸੱਚ। ਤੂੰ ਤੇ ਮੈਨੂੰ ਕਿਹਾ ਸੀ ਮੈਂ ਬਰਗਰ 'ਚ ਖੀਰਾ ਨਹੀਂ ਖਾਂਦੀ, ਰੋਟੀ 'ਚ ਖਾ ਲੈਨੀ ਆ, ਤੇ ਇਹਦਾ ਮਤਲਬ ਵੀ ਖੀਰਾ ਤੂੰ ਕੱਢ ਕੇ ਰੱਖਿਆ ਤੇ ਤੂੰ ਖਾਧਾ ਵਾ।
ਆਹੋ ਦੀਦੀ, ਖਾਧਾ ਆ ਬਰਗਰ, ਇਹ ਲੈ ਕੇ ਆਏ ਸੀ ਤੇ ਖਾ ਲਿਆ, ਫਿਰ ਕੀ ਹੋ ਗਿਆ, ਬਰਗਰ ਹੀ ਆ।
ਹਾਏ ਹਾਏ ਨੀ, ਦੱਸ ਦਿੰਦੀ ਤੇ ਮੈਂ ਕਿਹੜਾ ਤੁਹਾਡੇ ਮੂੰਹ 'ਚੋਂ ਕੱਢ ਲੈਣਾ ਸੀ। ਮੈਨੂੰ ਵੀ ਤੁਹਾਡੀ ਮੈਂ ਵੀ ਮਾਸਾ ਬੁਰਕੀ ਲੈ ਲੈਂਦੀ ਵਿੱਚੋਂ।
ਲੈ ਦੀਦੀ, ਉਹ ਤੇ ਇਹਨਾਂ ਦਾ ਜੂਠਾ ਸੀ ਤੇ ਫਿਰ ਮੈਂ ਖਾ ਲਿਆ ਜਿੰਨਾ ਬਚਿਆ।
ਤੇ ਫਿਰ ਕੀ ਝੂਠਾ ਸੀ ਤੇ ਉਹ ਵੀ ਮੇਰਾ ਭਰਾ ਹੀ ਆ। ਅਸੀਂ ਪਹਿਲਾਂ ਇੱਕੋ ਥਾਲੀ 'ਚ ਖਾ ਖੂ ਲੈਂਦੇ ਹੁੰਦੇ ਸਾਰੇ ਜਾਣੇ। ਆਹ ਤਾਂ ਵੀਰ ਵੀ ਬਹਿ ਜਾਂਦਾ, ਮੈਂ ਵੀ ਨਾਲ ਬਹਿ ਜਾਂਦੀ। ਨੀ ਫਿਰ ਕੀ ਹੋ ਗਿਆ? ਭਰਾਵਾਂ ਦੀ ਜੂਠ ਨਹੀਂ ਖਾਈਦੀ, ਉਹ ਵੀ ਤੇ ਮੇਰਾ ਭਰਾ ਹੀ ਆ।
ਹਾਏ ਹਾਏ ਦੀਦੀ, ਇੱਕ ਬਰਗਰ ਹੀ ਸੀਗਾ, ਕਿਹਦੇ ਕਿਹਦੇ ਮੂੰਹ 'ਚ ਪਾਉਣਾ ਸੀਗਾ?
ਹਾਏ ਨੀ, ਫਿਰ ਕੀ, ਮੈਨੂੰ ਵੀ ਮਾਸਾ ਵਿਖਾਲ ਦਿੰਦੀ। ਦੱਸ ਮੇਰੇ ਵਾਰੀ ਪੈਸੇ ਮੁੱਕ ਗਏ ਸੀ।
ਲੈ ਦੀਦੀ, ਤੁਸੀਂ ਤੇ ਬਰਗਰਾਂ ਦੇ ਪਿੱਛੇ ਲੜਨ ਹੀ ਲੱਗ ਪਏ ਆ। ਬਰਗਰ ਕੀ ਖਾ ਲਿਆ ਮੈਂ, ਪਤਾ ਨਹੀਂ ਕੀ ਹੋ ਗਿਆ ਹੁੰਦਾ ਜਿੱਦਾਂ।
ਹੋਇਆ ਨਹੀਂ, ਹੋਇਆ ਕਿਉਂ ਨਹੀਂ ਆ ਭਲਾ? ਜਿੱਦਣ ਮੈਂ ਬਰਗਰ ਲਿਆ ਲਿਆ ਖਾਧੇ ਨਾ, ਉਦਣ ਤੁਹਾਨੂੰ ਚੁਭਣੀਆਂ ਵਾ ਗੱਲਾਂ ਤੇ ਤੁਸੀਂ ਸਾਰੇ ਦੇ ਕੰਨਾਂ 'ਚ ਫੂਕਾਂ ਮਾਰਨੀਆਂ ਵਾ ਵੀ ਦੀਦੀ ਨੇ ਚੀਜ਼ਾਂ ਲਿਆ ਲਿਆ ਖਾਧੀਆਂ ਵਾ।
ਲੈ ਦੀਦੀ, ਮੈਂ ਭਲਾ ਕਦੋਂ ਫੂਕਾਂ ਮਾਰਨੀਆਂ? ਤੁਸੀਂ ਖਾਓ, 100 ਵਾਰੀ ਚੀਜ਼ ਮੰਗਾਓ ਤੇ ਖਾਓ।
ਮੈਂ ਰੋਕਦੀ ਤੁਹਾਨੂੰ?
ਨਹੀਂ ਦੱਸ, ਮੈਂ ਕਿੰਨਾ ਕੁ ਖਾ ਲੈਣਾ ਸੀ? ਇੱਕ ਮੇਰੇ ਵਾਸਤੇ ਵੀ ਲੈ ਆਉਂਦੇ। ਮੇਰੇ ਵਾਰੀ ਤੁਹਾਡੇ ਕੋਲ ਪੈਸੇ ਮੁੱਕ ਗਏ। ਜਿਹੜੇ ਸ਼ਗਨਾਂ ਦੇ ਇੰਨੇ ਇੰਨੇ ਪੈਸੇ ਸਾਂਭੇ, ਸਾਰੇ ਤੁਹਾਨੂੰ ਹਜ਼ਾਰ ਹਜ਼ਾਰ ਤੋਂ ਘੱਟ ਨਹੀਂ ਦਿੰਦੇ। ਹੁਣ ਤੇ ਮੇਰੇ ਵਾਰੀ ਤਾਂ 50 ਰੁਪਏ ਇਹਨਾਂ ਨੇ ਪ੍ਰਦਾਨ ਕੀਤੇ ਸੀ।
ਅੱਛਾ ਦੀਦੀ, ਹੁਣ ਤੁਹਾਨੂੰ ਮੇਰੇ ਸਗਨਾਂ ਦੇ ਪੈਸੇ ਵੀ ਚੁੱਭਣ ਡਏ ਆ?
ਚੁਭਣ ਨਹੀਂ ਡਏ, ਜੇ ਮੈਨੂੰ ਵੀ ਮੇਰੇ ਮੂੰਹ 'ਚ ਵੀ ਬਰਗਰ ਪੈ ਜਾਂਦਾ ਨਾ, ਤੇ ਆਪੇ ਮੈਂ ਵੀ ਚੁੱਪ ਰਹਿੰਦੀ। ਮੈਂ ਤੇ ਕਿਤੇ ਬੁਰਕੀ ਨਹੀਂ ਕੀਤੀ ਤੇ ਤੁਸੀਂ ਤੇ ਬਰਗਰਾਂ ਤੋਂ ਲੜਾਈ ਪਾ ਲਈ ਆ।
ਤੇ ਦੀਦੀ, ਲੜਾਈ ਮੈਂ ਪਾਈ ਕਿ ਤੁਸੀਂ ਪਾਈ? ਫਿਰ ਕੀ ਹੋ ਗਿਆ ਜੇ ਖਾ ਲਿਆ ਤੇ?
ਤੇ ਲੜਾਈ ਤੇ ਪੈਣੀ ਜਦੋਂ ਇੱਥੇ ਰੈਪਰ ਇੱਧਰ ਉੱਧਰ ਨਿਕਲਣੇ ਆ, ਕਿਤੇ ਦੂਰ ਤੱਕ ਸਮੈਲਾਂ ਜਾਣ ਡਈਆਂ ਹੈਦੀਆਂ। ਲੜਾਈ ਤੇ ਫਿਰ ਪੈਣੀ ਆ ਜਦੋਂ ਅੰਦਰ ਵੜ ਵੜ ਕੇ ਬਰਗਰ ਖਾਣੇ ਆ ਕੱਲਿਆਂ ਨੇ।
ਉਹ ਨਹੀਂ, ਇੱਕ ਬਰਗਰ ਲੈਂਦਾ ਕੀ ਰੌਲਾ ਪਾਤਾ ਤੁਸੀਂ ਹੁਣ?
ਮੈਂ ਖਾਣਾ ਸੀ ਤੇ ਇਹਦੇ ਵਿੱਚੋਂ ਹੀ ਖਾਣਾ ਸੀ, ਇਹਨਾਂ ਨੇ ਮੈਨੂੰ ਕਿਉਂ ਨਹੀਂ ਦਿੱਤਾ?
ਉਹ ਯਾਰ, ਤੂੰ ਵੀ ਹੱਦ ਕਰਦੀ ਆ, ਕਦੀ ਨੂੰ ਡਾਈਟ ਕਰਦੀ ਆ, ਕਦੀ ਓਟਸ ਲੈ ਲਓ, ਕਦੀ ਖੀਰੇ ਲੈ ਲਓ, ਕਦੀ ਕੋਹ ਲੈ ਲਓ, ਹੁਣ ਬਰਗਰ ਦੇ ਮਗਰ ਪੈ ਗਈ ਆ।
ਉਹ ਬਰਗਰ ਦੇ ਵਿੱਚ ਵੀ ਖੀਰੇ ਹੁੰਦੇ ਆ ਜੇ ਡਾਈਟ
ਖੀਰੇ ਤੇ ਮੱਖੀਆਂ ਪਈਆਂ ਨੇ ਗੁਲਗੁਲੇ ਵਿੱਚ।
ਕਿਤੇ ਨਹੀਂ ਮੱਖੀਆਂ ਪਈਆਂ ਹੁੰਦੀਆਂ। ਇਹ ਮੈਨੂੰ ਸੁਲਾ ਮਾਰ ਲੈਂਦੀ, ਆਪੇ ਮੇਰੇ ਅੰਦਰ ਇੰਨੀ ਅੱਗ ਨਾ ਲੱਗਦੀ, ਗੁੱਸਾ ਚੜਾ ਕੇ ਰੱਖ ਦਿੱਤਾ।
ਤੂੰ ਬਰਗਰ ਖਾਣਾ ਵਾ? ਮੈਂ ਲਿਆ ਦੇਣਾ ਵਾ।
ਆ ਦੇਖ ਲਓ ਭਾਜੀ, ਆ ਬਰਗਰ ਹੀ ਖਾ ਲਿਆ ਇੱਕ, ਦੀਦੀ ਤੇ ਪਿੱਛੇ ਪੈ ਗਈ ਮੇਰੇ।
ਕੁੜੀਏ, ਤੂੰ ਵੀ ਚੁੱਪ ਰਹਿ, ਜੇ ਹੁਣ ਚੁੱਪ ਹੋ ਨਾ, ਚੁੱਪ ਹੀ ਰਹਿਣ ਦੇ ਇਹਨੂੰ। ਕੋਈ ਗੱਲ ਨਹੀਂ, ਮੈਂ ਤੈਨੂੰ ਬਰਗਰ ਲਿਆ ਦੇਣਾ ਵਾ, ਇੱਕ ਦੀ ਵੀ ਦੋ ਲਿਆ ਦੇਣਾ ਵਾ।
ਨਹੀਂ, ਮੈਂ ਇੱਥੋਂ ਹੀ ਖਾਣਾ ਸੀ।
ਉਹਦੇ ਵਿੱਚੋਂ ਕੀ ਖਾਣਾ ਈ ਓ?
ਲੈ ਫੜ ਦੀਦੀ, ਖੀਰਾ ਹੈਗਾ ਵਿੱਚ, ਖੀਰਾ ਖਾ ਲਾ।
ਨਹੀਂ ਖਾ ਲਾ, ਮੈਂ ਝੂਠ ਹੀ ਖਾਣੀ ਆ ਤੂੰ ਤੇ।
ਤੇ ਪਹਿਲਾਂ ਦੇ ਦਿੰਦੀ ਹਾਂ, ਇੰਨੀ ਲੜਾਈ ਨਾ ਪੈਂਦੀ।
ਉਹ ਕਿਉਂ ਡਈ ਬੇਇੱਜ਼ਤੀ ਕਰਾਉਣ ਨਾਲੇ ਮੇਰੀ ਵੀ? ਚੱਲ ਮੇਰੇ ਨਾਲ, ਤੈਨੂੰ ਮੈਂ ਉੱਥੋਂ ਖਵਾ ਕੇ ਲਿਆਉਣਾ।
ਪਰ ਕਿੰਨੀ ਹੈਰਾਨਗੀ ਵਾਲੀ ਗੱਲ ਆ, ਜਦੋਂ ਮੈਂ ਪਹਿਲਾਂ ਪੁੱਛਿਆ ਨਾ ਵੀ ਆਹ ਕਿੱਥੋਂ ਆਇਆ, ਇਹ ਪਹਿਲਾਂ ਹੀ ਆ ਗਿਆ ਹੋਣਾ ਵਾ। ਮੈਂ ਕਿਹਾ ਇਹਦੇ ਵਿੱਚ ਖੀਰਾ ਵੀ ਹੈਗਾ ਵਾ, ਮੈਨੂੰ ਤਾਂ ਪਤਾ ਲੱਗ ਗਿਆ ਇਹਨੇ ਬਰਗਰ ਖਾਧਾ ਅੰਦਰ। ਹੁਣ ਭਰਾ ਵੀ ਤੁਹਾਡਾ ਚੋਰੀਆਂ ਕਮਾਉਣ ਲੱਗ ਗਿਆ ਵਾ। ਅੱਗੇ ਵੰਡ ਕੇ ਚੀਜ਼ ਖਾਂਦਾ ਸੀ ਨਾ, ਹੁਣ ਕੱਲਾ ਕੱਲਾ ਅੰਦਰੇ ਹੀ ਖਾ ਲੈਂਦੇ ਦੋਵੇਂ ਜਾਣੇ।
ਉਹ ਨਵਾਂ ਨਵਾਂ ਵਿਆਹ ਹੈ, 100 ਪਰਦੇ ਹੁੰਦੇ ਅਗਲਿਆਂ ਦੇ, ਤੂੰ ਵੀ ਜਾਣ ਕੇ ਡਈ ਆ ਵਿੱਚ।
ਮੈਨੂੰ ਤੇ ਤੁਸੀਂ ਕਦੀ ਕੁਛ ਲਿਆ ਕੇ ਦਿੱਤਾ ਨਹੀਂ ਸੀ।
ਆ ਜਾ, ਤੇਰੀ ਤੋਂ ਨਵੇਂ ਖਵਾ ਕੇ ਲਿਆਉਣਾ, ਦੋ ਦੇ ਬਾਅਦ ਤਿੰਨ ਖਾ ਲਈ।
ਮੈਂ ਨਹੀਂ ਖਾਣੇ, ਇਹੋ ਜਿਹੇ ਖਾਧੇ ਦਾ ਕੀ ਖਾਣ ਵਾ, ਜੇ ਰੌਲਾ ਪਾ ਕੇ।
ਚਾਹੀਦਾ।
ਜਾਓ ਜਿੱਥੇ ਚੱਲੇ ਆ, ਸਿਰ ਖਾ ਲਿਆ ਵਾ।
ਹਾਏ ਹਾਏ, ਅੱਗੇ ਸੁਣੀ ਦੀਆਂ ਹੁੰਦੀਆਂ ਸੀ, ਅੱਜ ਤਾਂ ਮੇਰੇ ਨਾਲ ਹੀ ਹੋ ਗਈਆਂ। ਦੱਸ ਖਾਂ, ਇੱਕ ਬਰਗਰ ਹੀ ਖਾ ਲਿਆ ਸੀ, ਇਹ ਤੇ ਹੱਥ ਧੋ ਕੇ ਮੇਰੇ ਪਿੱਛੇ ਪੈ ਜਾਂਦੀ ਆ ਦੀਦੀ। ਜਦੋਂ ਦੇਖੋ ਤੇ ਮੈਨੂੰ ਕਹਿੰਦੀ ਰਹਿੰਦੀ ਆ। ਆਉਂਦੇ ਆਏ ਤੇ ਮੈਂ ਦੱਸਦੀ ਇਹਨਾਂ ਨੂੰ ਇਹਨਾਂ ਦੇ ਭਾਬੀ ਦੀਆਂ ਕਰਤੂਤਾਂ। ਦੱਸ, ਬਰਗਰ ਪਿੱਛੇ ਤੇ ਮੈਨੂੰ ਇੰਨੀਆਂ ਛੱਤੀ ਛੱਤੀ ਗੱਲਾਂ ਕੀਤੀਆਂ ਆ।